ਆ ਪਹੁੰਚ ਗਏ ਆਪਾਂ ਬੁੱਧਿਸਟ ਮੋਨੈਸਟਰੀ। ਉਹ ਸਾਹਮਣੇ ਚਿੱਟਾ ਜਿਹਾ ਤੁਹਾਨੂੰ ਦਿਖਦਾ ਹੋਣਾ ਵਾ, ਉਹ ਆ ਸਟੂਪਾ। ਪਾਰਕਿੰਗ ਪਈ ਖਾਲੀ ਜਮਾਂ। ਕੋਈ ਚੰਗੇ ਪਾਸੇ ਘੱਟ ਹੀ ਆਉਂਦਾ, ਜਿਹੜੇ ਰੱਬ ਵਾਲੇ ਪਾਸੇ ਚੱਲਦੇ ਆ। ਕੋਈ ਟਾਵਾਂ ਟੱਲਾ ਹੀ ਚੱਲਦਾ। ਤੂੰ ਬੇਅੰਤ ਕੋ ਵਿਰਲਾ ਜਾਣੇ। ਆ ਪਹੁੰਚ ਗਏ ਆਪਾਂ ਸ੍ਰੀ ਗੁਰੂ ਰਵਿਦਾਸ ਟੈਂਪਲ। ਇਹ ਗੁਰਦੁਆਰਾ ਸਾਹਿਬ ਆ। ਹਾਂਜੀ, ਸਾਡੀ ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਇਹ ਹੈਗੀ ਆ ਆਕਲੈਂਡ ਦੇ ਸ਼ਹਿਰ ਕੋਲੇ ਵਸਿਆ ਛੋਟਾ ਜਿਹਾ ਪਿੰਡ ਬੰਬੇ। ਇਹ ਬੰਬੇ ਇੱਕ ਤਾਂ ਤੁਸੀਂ ਸੁਣਿਆ ਹੋਣਾ ਜਿਹੜਾ ਆਪਣੇ ਮਹਾਰਾਸ਼ਟਰ ਦਾ ਬੰਬੇ, ਤੇ ਇੱਕ ਇੱਥੇ ਬੰਬੇ, ਸੇਮ ਸਪੈਲਿੰਗ ਵੀ ਸੇਮ ਹੀ ਆ। ਇਹ 1865 ਚ ਵਸਿਆ ਸੀਗਾ ਛੋਟਾ ਜਿਹਾ ਪਿੰਡ, ਤੇ ਇਹਦਾ ਇਤਿਹਾਸ ਤੁਹਾਨੂੰ ਇਤਿਹਾਸ ਵੀ ਦੱਸਾਂਗੇ, ਵਿਖਾਵਾਂਗੇ। ਉਹਦੇ ਕੋਲੇ ਬਣੀ ਇੱਕ ਮੋਨੈਸਟਰੀ ਬੋਧੀਆਂ ਦੀ, ਬੁੱਧ ਧਰਮ ਦੀ, ਬਹੁਤ ਸੋਹਣੀ ਤੇ ਬਹੁਤ ਸ਼ਾਂਤਮਈ। ਜੇ ਕਿਸੇ ਨੇ ਧਿਆਨ ਲਾਉਣਾ ਜਾਂ ਧਿਆਨ ਕਰਨਾ, ਉਹ ਬੰਦਾ ਤਾਂ ਲਾਜ਼ਮੀ ਜਾਵੇ ਜਿਹੜਾ ਇਹ ਇੱਧਰਲੇ ਪਾਸੇ ਦਾ ਖੋਜੀ ਹੈ। ਤੇ ਦੂਜੀ ਗੱਲ ਇਹ ਆ ਵੀ ਇੱਥੇ ਆਪਣਾ ਬਣਿਆ ਗੁਰਦੁਆਰਾ ਸਾਹਿਬ ਇੱਕ ਬਹੁਤ ਸੋਹਣਾ, ਖੇਤਾਂ ਦੇ ਵਿੱਚ ਬਣਿਆ ਵਾ। ਤੇ ਜੇ ਕੋਈ ਮੇਰਾ ਵੀਰ ਭਰਾ ਇੱਧਰ ਆਉਂਦਾ ਵਾ ਤੇ ਉਹ ਜ਼ਰੂਰ ਹੋ ਕੇ ਜਾਵੇ ਦੋਵੇਂ ਜਗ੍ਹਾ ਤੇ। ਦੋਵੇਂ ਜਗ੍ਹਾ ਬਹੁਤ ਸ਼ਾਂਤ ਹੈ ਤੇ ਤੁਹਾਨੂੰ ਦੋਵੇਂ ਵਿਖਾਵਾਂਗੇ। ਤੇ ਜਿਹੜੇ ਇੱਥੇ ਰਹਿੰਦੇ ਵੀਰ ਭਰਾ, ਉਹਨਾਂ ਦਾ ਸਾਰਿਆਂ ਨੂੰ ਪਤਾ ਹੀ ਹੋਊਗਾ, ਪਰ ਮੋਨੈਸਟਰੀ ਦਾ ਸ਼ਾਇਦ ਨਾ ਪਤਾ ਹੋਵੇ। ਤੇ ਵੀਡੀਓ ਬਹੁਤ ਸੋਹਣੀ ਹੋਣ ਵਾਲੀ ਆ। ਤੇ ਜਿਹੜਾ ਮੇਰਾ ਵੀਰ ਕੋਈ ਇੱਧਰਲੇ ਪਾਸੇ ਦਾ ਖੋਜੀ ਧਿਆਨ ਵਾਲਾ, ਮੈਡੀਟੇਸ਼ਨ ਵਾਲਾ, ਉਹ ਜ਼ਰੂਰ ਵੀਡੀਓ ਪੂਰੀ ਵੇਖੇ। ਇੰਨੀ ਜ਼ਿਆਦਾ ਸ਼ਾਂਤੀ ਉੱਥੇ, ਤੀਜੀ ਚੌਥੀ ਵਾਰੀ ਚੱਲੇ ਆ ਤੇ ਤੁਹਾਨੂੰ ਵਿਖਾਵਾਂਗੇ। ਹੁਣ ਚੱਲਦੇ ਆ, ਚਲੋ ਜੀ। ਹਾਂਜੀ, ਆਪਾਂ ਪਹੁੰਚ ਗਏ ਆ BP pump ਤੇ। BP ਇੱਥੋਂ ਫੜਾਂਗੇ ਆਪਾਂ ਕੌਫੀ। ਤੇ ਇੱਧਰਲੇ ਪਾਸੇ ਬਣਿਆ ਟਰੱਕ ਸਟਾਪ, ਉਧਰ ਟਰੱਕ ਖੜ੍ਹਦੇ, ਇੱਧਰਲੇ ਪਾਸੇ ਆ ਜੈਕੀ ਆ ਤੇ ਉਧਰ ਹੈਗਾ ਟਰੱਕ ਤੇਲ ਪਾਉਣ ਵਾਲਾ ਸਿਸਟਮ। ਇਹ ਹੈ ਪੰਪ ਦੇ ਅੰਦਰ। ਹਾਂਜੀ, ਆਹ ਫੜ ਲਿਆਂਦੀ ਆਪਾਂ ਕੌਫੀ ਤੇ ਹੁਣ ਤੁਹਾਨੂੰ ਵਿਖਾਉਂਦੇ ਆ ਇੱਥੋਂ ਦੇ ਗੁਰਦੁਆਰਾ ਸਾਹਿਬ ਜਿਹੜਾ ਬੰਬੇ ਹਿੱਲ ਤੇ ਬਣਿਆ, ਤੇ ਇੱਕ ਜਿਹੜੀ ਮੋਨੈਸਟਰੀ ਆ, ਬਹੁਤ ਸੋਹਣਾ, ਦੋਵੇਂ ਬਹੁਤ ਸੋਹਣੇ ਜਿਵੇਂ ਖੇਤਾਂ ਦੇ ਵਿੱਚ ਬਣੇ ਆ ਦੋਵੇਂ ਸਥਾਨ, ਜਿਹੜੀ ਬੁੱਧ ਧਰਮ ਦੀ ਵੀ ਆ ਤੇ ਜਿਹੜੀ ਆਪਣੇ ਗੁਰਦੁਆਰਾ ਸਾਹਿਬ ਬਣਿਆ ਉਹ ਵੀ। ਤੇ ਹੁਣ ਤੁਹਾਨੂੰ ਵਿਖਾਉਂਦੇ ਅੱਗੇ ਚੱਲ ਕੇ ਦੋਵੇਂ। ਵੀਡੀਓ ਨਾਲ ਬਣੇ ਰਹੋ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਵੇਂ ਆਏ ਆ ਤਾਂ। ਆਹ ਜਿਹੜੀਆਂ ਇਹਨਾਂ ਨੇ ਲਾਈਟਾਂ ਲਾਈਆਂ, ਇਹ ਲਾਈਆਂ ਨੂੰ ਥੋੜ੍ਹੇ ਦਿਨ ਹੀ ਹੋਏ ਆ ਅਜੇ, ਤਕਰੀਬਨ ਮਤਲਬ ਮਹੀਨਾ ਕੁ ਹੋਇਆ, ਤੇ ਇਹ ਕਹਿੰਦੇ ਕਾਮਯਾਬ ਨਹੀਂ ਹੋਈਆਂ। ਇਹਨਾਂ ਦੀ ਕੰਪਲੇਂਟ ਆ ਜਿਹੜੀ ਇੱਥੋਂ ਦੇ ਰਹਿੰਦੇ ਲੋਕੀ। ਪਹਿਲਾਂ ਟਾਊਨ ਬਹੁਤ ਕੁਆਇਟ ਸੀਗਾ, ਹੁਣ ਬਹੁਤ ਬਿਜੀ ਹੋ ਗਿਆ, ਉਹਦੇ ਕਰਕੇ ਇਹਨਾਂ ਲਾਈਟਾਂ ਲਾਉਣੀਆਂ ਪੈ ਗਈਆਂ। ਚਲੋ ਚੱਲਦੇ ਹਾਂ ਅੱਗੇ। ਇਹ ਹੈ ਇੱਕ ਬੰਬੇ ਹਿੱਲ ਦਾ ਵਿਊ।
ਟਾਊਨ ਦੇ ਕੋਲ। ਕਿਆ ਬਾਤ ਹੈ। ਆ ਪਹੁੰਚ ਗਏ ਆਪਾਂ ਬੁੱਧਿਸਟ ਮੋਨੈਸਟਰੀ। ਉਹ ਸਾਹਮਣੇ ਚਿੱਟਾ ਜਿਹਾ ਤੁਹਾਨੂੰ ਦਿਖਦਾ ਹੋਣਾ ਵਾ, ਉਹ ਆ ਸਟੂਪਾ, ਗੋਂਪਾ ਜਿਹਨੂੰ ਕਹਿੰਦੇ ਆਪਾਂ, ਉੱਥੇ ਚੱਲਦੇ ਉੱਪਰਲੇ ਪਾਸੇ।
ਇਹ ਆ ਜਿਹੜਾ ਇੱਥੇ ਮੇਨ ਬਣਿਆ, ਇੱਥੇ ਤੁਸੀਂ ਪਿਕਅਪ ਡਰੋਪ ਆਫ ਵੀ ਕਰ ਸਕਦੇ। ਇੱਧਰਲੇ ਪਾਸੇ ਲਾਇਬ੍ਰੇਰੀ ਬਣੀ ਆ, ਵੇਖਦੇ ਹਾਂ ਆਪਾਂ ਅੱਗੋਂ।
ਆ ਇੱਥੇ ਬੋਰਡ ਆਉਂਦਾ ਵਾ ਲਾਇਬ੍ਰੇਰੀ ਸਟੂਪਾ ਯੂਟ, ਇਹਨਾਂ ਲੈ ਕੇ ਲਾਇਆ ਵੀ ਪ੍ਰਾਈਵੇਟ ਮਿਨਿਸਟਰੀ ਆ, ਸਪੋਰਟਸ, ਡਾਂਸ, ਮਿਊਜ਼ਿਕ, ਕੋਈ ਵੀ ਐਕਟੀਵਿਟੀ ਕਰਨੀ ਇੱਥੇ ਮਨਾਹੀ ਹੈ।
ਤੇ ਆਹ ਬਣਿਆ ਗੋਂਬੇ, ਚੱਲਦੇ ਹਾਂ ਅੱਗੇ ਆਪਾਂ। ਤੇ ਇੱਧਰਲੇ ਪਾਸੇ ਬਣਿਆ ਟੱਲ, ਟਾਈਮ ਦੱਸਣ ਨੂੰ ਵੀ ਇੰਨੇ ਵੱਜ ਗਏ। ਆ ਜਦੋਂ ਅੰਦਰ ਆਏ ਆ, ਇੱਧਰ ਇੱਥੇ ਪੂਜਾ ਕਰਦੇ, ਜਿੱਦਾਂ ਆਪਣੇ ਧਿਆਨ ਕਰਦੇ, ਜਦੋਂ ਪੂਜਾ ਕਰਦੇ ਮਹਾਤਮਾ ਬੁੱਧ ਜੀ। ਬਹੁਤ ਸੋਹਣਾ, ਬਹੁਤ ਸ਼ਾਂਤੀ ਹੈ ਇੱਥੇ ਜ਼ਿਆਦਾ, ਬਹੁਤ ਜ਼ਿਆਦਾ ਸ਼ਾਂਤੀ।
ਆਹ ਲਓ ਵੀ ਆਪਾਂ ਪਹੁੰਚ ਗਏ ਪਾਰਕਿੰਗ।
ਇੱਧਰਲੇ ਪਾਸੇ ਸਾਰੀਆਂ ਕਿਤਾਬਾਂ ਪਈਆਂ ਮਹਾਤਮਾ ਬੁੱਧ ਜੀ ਦੇ ਸੰਬੰਧ ਨਾਲ।
ਪਾਰਕਿੰਗ ਪਈ ਖਾਲੀ ਜਮਾਂ, ਕੋਈ ਚੰਗੇ ਪਾਸੇ ਘੱਟ ਹੀ ਆਉਂਦਾ, ਇਹ ਰੱਬ ਵਾਲੇ ਪਾਸੇ ਚੱਲਦੇ ਆ।
ਤੇ ਆ ਇੱਧਰ ਇਹਨਾਂ ਦੀ ਲੱਗੀ ਮੂਰਤੀ। ਇੱਥੇ ਉਡੀਕ ਕੇ ਇਹਨਾਂ ਤੋਂ ਇਜਾਜ਼ਤ ਲਈ ਆਪਾਂ, ਫੋਨ ਲਾਇਆ, ਉੱਥੇ ਫੋਨ ਨੰਬਰ ਲਿਖਿਆ, ਉੱਥੋਂ ਫੋਨ ਲੈ ਕੇ ਆਪਾਂ ਇਹ ਵੇਖਣ ਲੱਗੇ ਸਾਰਾ।
ਕੋਈ ਟਾਵਾਂ ਟੱਲਾ ਹੀ ਚੱਲਦਾ, ਤੂੰ ਬੇਅੰਤ ਕੋ ਵਿਰਲਾ ਜਾਣੇ।
ਆ ਬਾਹਰਲੇ ਪਾਸੇ ਇੱਥੇ ਫੋਨ ਨੰਬਰ ਲਿਖਿਆ, ਜਦੋਂ ਤੁਸੀਂ ਆਓਗੇ ਵੇਖ ਸਕਦੇ ਆ। ਆਪਾਂ ਫੋਨ ਲਾ ਕੇ ਇਜਾਜ਼ਤ ਲਈ, ਕਿਉਂਕਿ ਮੇਨ ਇਹਨਾਂ ਦਾ ਜਿਹੜਾ ਮਾਊਂਟ ਵੈਲਿੰਗਟਨ ਆ, ਜਿਹੜਾ ਮੇਨ ਹੈਗਾ ਵਾ। ਤੇ ਆਹ ਆਪਾਂ ਚੱਲੇ ਆ ਇੱਧਰ ਗੁੰਪਾ ਵੇਖਣ, ਸਟੂਪਾ। ਆਹ ਸਾਹਮਣੇ ਸਟੂਪਾ ਬਣਿਆ ਵਿਮੁੱਤੀ ਜੀ ਦਾ। ਕਹਿੰਦੇ ਇੱਥੇ ਨਾ ਲਿਖ ਕੇ ਲਾਇਆ ਪਲੀਜ਼ ਰਿਮੂਵ your shoes. ਤੇ ਇੱਧਰ ਇਹਨੇ ਵਿਮੁੱਤੀ ਜੀ ਦੀ ਮੂਰਤੀ ਆ, ਬਾਕੀ ਤਿੰਨ ਚਾਰ ਮੂਰਤੀਆਂ ਲੱਗੀਆਂ ਇੱਧਰ ਚਾਰੇ ਆਲੇ ਦੁਆਲੇ। ਬਹੁਤ ਜ਼ਿਆਦਾ ਸੋਹਣਾ ਮੌਸਮ, ਪਰ ਮੀਂਹ ਵਾਲਾ ਕਰਕੇ ਥੋੜ੍ਹਾ ਜਿਹਾ ਹੈਗਾ, ਪਰ ਬਹੁਤ ਜ਼ਿਆਦਾ ਸ਼ਾਂਤੀ ਤੇ ਬਹੁਤ ਜ਼ਿਆਦਾ ਸੋਹਣਾ ਪੂਰੀ ਗੱਲਬਾਤ ਹੈ। ਇੱਥੇ ਆ ਸਕਦੇ ਤੁਸੀਂ, ਵੇਖ ਸਕਦੇ। ਇੱਧਰਲੇ ਪਾਸੇ ਮੂਰਤੀ ਲੱਗੀ ਆ ਸਮਾਧੀ, ਤੇ ਇੱਧਰ ਬਹਿ ਕੇ ਤੁਸੀਂ ਆਪਦਾ ਆਨੰਦ ਮਾਣ ਸਕਦੇ ਆ, ਧਿਆਨ ਲਾ ਸਕਦੇ ਆ ਆਰਾਮ ਨਾਲ। ਇੱਥੇ ਕਹਿੰਦੇ ਵੀ turn off mobile phone, no drone. ਹੁਣ ਆਪਾਂ ਵੇਖ ਕੇ ਚੱਲੇ ਆ ਯੋਟਲ। ਇੱਧਰ ਯੋਟਾ ਬਹੁਤ ਸੋਹਣਾ ਮੌਸਮ ਆ। ਜਦੋਂ ਆਪਾਂ ਪਹੁੰਚ ਗਏ ਆ ਯੋਟ ਕੋਲੇ, ਇੱਥੇ ਬਾਹਰ ਲਿਖਿਆ please turn off mobile phones, ਅੰਦਰ ਆਪਾਂ ਵੀਡੀਓ ਨਹੀਂ ਬਣਾ ਸਕਦੇ। ਤੇ ਆ ਜਦੋਂ ਆਪਾਂ ਵੇਖ ਕੇ ਆ ਗਏ ਆ ਬਾਹਰ ਦਾ ਮੌਸਮ ਤੇ ਯੋਟ ਦਾ ਬਾਹਰ ਦਾ ਵਿਊ ਬਹੁਤ ਸੋਹਣਾ, ਬਹੁਤ ਜ਼ਿਆਦਾ ਸ਼ਾਂਤੀ, ਅੰਦਰ ਕੋਈ ਨਹੀਂ ਸੀਗਾ, ਆਪਾਂ ਵੀਡੀਓ ਨਹੀਂ ਬਣਾ ਸਕਦੇ, ਪਰ ਬਹੁਤ ਜ਼ਿਆਦਾ ਸੋਹਣਾ। ਜੇ ਕੋਈ ਮੇਰਾ ਵੀਰ ਜਾਂਦਾ ਜ਼ਰੂਰ ਆ ਕੇ ਜਾਵੇ। ਤੇ ਇੱਧਰੋਂ ਆਪਾਂ ਆਏ ਹਾਂ, ਹੁਣ ਚੱਲਦੇ ਵਾਪਸ। ਆਹ ਭੇਡਾਂ ਫਿਰਦੀਆਂ, ਭੇਡਾਂ ਦੀ ਉੱਨ ਵੀ ਨਹੀਂ ਲਾਈ ਕਿਸੇ। ਇਹ ਜਿਹੜੀ ਮੇਨ ਲਾਇਬ੍ਰੇਰੀ ਉਹ ਉੱਧਰ ਨਹੀਂ ਸੀ, ਇੱਧਰਲੇ ਪਾਸੇ ਆ, ਉੱਥੇ ਵੈਸੇ ਕਿਤਾਬਾਂ ਪਈਆਂ ਸੀ। ਤੇ ਆਹ ਪਈਆਂ ਸਾਰੀਆਂ ਕਿਤਾਬਾਂ ਮਹਾਤਮਾ ਬੁੱਧ ਜੀ ਨਾਲ ਸੰਬੰਧਿਤ। ਬਾਹਰ ਮੀਂਹ ਦਾ ਮੌਸਮ ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ, ਤੇ ਸ਼ਾਂਤੀ ਇੰਨੀ ਕੁ ਆ ਕਿ ਬੰਦਾ ਸਾਰਾ ਕੁਛ ਸੁਣ ਸਕਦਾ ਵਾ, ਮੀਂਹ ਦੀ ਆਵਾਜ਼ ਆ ਇਕੱਲੀ। ਬਹੁਤ ਜ਼ਿਆਦਾ ਸ਼ਾਂਤੀ, ਬਹੁਤ ਸੋਹਣਾ। ਤੇ ਆਹ ਸਾਰੀਆਂ ਪਈਆਂ ਕਿਤਾਬਾਂ ਇੱਥੇ। ਜੋ ਕਿਤਾਬਾਂ ਵੇਖੀਆਂ ਨੇ ਵਿੱਚ ਇੱਕ ਚੀਜ਼ ਨੋਟ ਕੀਤੀ ਆ, ਤੁਹਾਨੂੰ ਵਿਖਾਉਂਦੇ ਆ, ਅਦਰ ਰਿਲੀਜਨ ਫਿਲੋਸਫੀ। ਤੇ ਵੀ ਹੋਰ ਧਰਮਾਂ ਦੀਆਂ ਕਿਤਾਬਾਂ ਵੀ ਇੱਥੇ ਸਾਰੀਆਂ ਪਈਆਂ, ਹਿੰਦੂਇਜ਼ਮ, ਹੋਰ ਕਈ ਇੰਡੀਆ ਦੇ ਧਰਮ ਆ, ਕਈ ਧਰਮਾਂ ਦੀਆਂ ਰੱਖੀਆਂ ਇਹਨਾਂ ਨੇ। ਇੱਕ ਇਹ ਗੱਲ ਬਹੁਤ ਵਧੀਆ ਲੱਗੀ ਵੀ ਇਹ ਸਾਰੇ ਧਰਮਾਂ ਨੂੰ ਬਰਾਬਰ ਹੀ ਆ, ਵੀ ਕਿਸੇ ਨਾਲ ਵਿਤਕਰਾ ਨਹੀਂ। ਤੇ ਆਹ ਹੈਗਾ ਬਾਹਰ ਦਾ ਮੌਸਮ, ਕਿਆ ਸ਼ਾਂਤੀ, ਕਿਆ ਗੱਲਬਾਤ, ਬਹੁਤ ਜ਼ਿਆਦਾ ਸੋਹਣਾ, ਜਿਹਨੂੰ ਕਹਿੰਦੇ ਸਵਰਗ ਹੀ ਆ। ਵੀ ਸ਼ਾਂਤੀ ਇੰਨੀ ਕੁ ਜ਼ਿਆਦਾ, ਜੇ ਕਿਸੇ ਨੇ ਸ਼ਾਂਤੀ ਲੈਣੀ ਇੱਥੇ ਆਵੇ ਮੇਰਾ ਵੀਰ, ਬਹੁਤ ਜ਼ਿਆਦਾ ਸੋਹਣਾ, ਕਿਸੇ ਵੀ ਟਾਈਮ ਆਵੇ।
ਤੇ ਇੱਥੇ ਕਿਤਾਬਾਂ ਪੜ੍ਹ ਸਕਦੇ ਤੁਸੀਂ ਅੰਦਰੋਂ, ਸਾਰੀਆਂ ਪਈਆਂ, ਹੋਰ ਧਰਮਾਂ ਦੀਆਂ ਵੀ ਪਈਆਂ। ਤੇ ਆ ਗਏ ਹੁਣ ਆਪਾਂ ਬਾਹਰ ਲਾਇਬ੍ਰੇਰੀ 'ਚੋਂ, ਚੱਲਦੇ ਵਾਪਸ। ਰਸਤੇ ਦੇ ਵਿੱਚ ਇਦਾਂ ਦੇ ਕਮਰੇ ਬਣੇ ਆ ਜਿੱਥੇ ਭਿਕਸ਼ੂ ਵੀਰ ਭਗਤੀ ਕਰਦੇ, do not disturb. ਤੇ ਆ ਇੱਕ ਹੋਰ ਲੱਗਾ, ਆਪਾਂ ਇੱਧਰ ਨਹੀਂ ਜਾ ਸਕਦੇ ਨਾ, ਲਿਖ ਕੇ ਲਾਇਆ ਵੀ ਆਹ ਏਰੀਏ 'ਚ ਤੁਸੀਂ ਨਹੀਂ ਜਾ ਸਕਦੇ। ਤੇ ਆਪਾਂ ਚੱਲਦੇ ਹਾਂ ਪਾਰਕਿੰਗ ਵੱਲ ਨੂੰ। ਆਹ ਪਹੁੰਚ ਗਏ ਆਪਾਂ ਪਾਰਕਿੰਗ ਵੱਲ। ਪਾਰਕਿੰਗ ਜਮਾਂ ਖਾਲੀ ਪਈ ਹਜੇ ਵੀ, ਕੋਈ ਨਹੀਂ, ਆਪਣੀ ਗੱਡੀ ਖੜੀ ਆ। ਤੇ ਇੱਧਰਲੇ ਪਾਸੇ ਲੱਗਾ ਬੋਰਡ ਜਿਹੜਾ ਆਪਾਂ ਪਹਿਲਾਂ ਦੂਰੋਂ ਵਿਖਾਇਆ ਸੀਗਾ, ਦੁਬਾਰਾ ਪੜ੍ਹ ਸਕਦੇ ਹਾਂ। ਇੱਥੇ ਕੋਈ ਵੀ ਐਕਟੀਵਿਟੀ ਨਹੀਂ ਕਰ ਸਕਦੇ, ਸਾਇਲੈਂਸ, ਪੀਸ ਐਂਡ ਟਰਸਟ। ਤੇ ਕੋਈ ਵੀ ਐਕਟੀਵਿਟੀ ਨਹੀਂ, ਡਾਂਸ ਕੁਛ ਨਹੀਂ।
ਹਾਂਜੀ, ਆਹ ਜਦੋਂ ਆਪਾਂ ਮੋਨੈਸਟਰੀ ਵੇਖ ਕੇ ਆਏ, ਇਹਦੇ ਬਾਰੇ ਦੋ ਚਾਰ ਗੱਲਾਂ ਕਰਨੀਆਂ ਜਿਹੜੀਆਂ ਮੇਨ ਹੈ। ਇਹ ਹੁਣ ਆਕਲੈਂਡ ਦੇ ਜਿਹੜੇ ਸਿਟੀ ਸੈਂਟਰ ਤੋਂ ਇਹ 40-45 ਮਿੰਟ ਦੀ ਵਾਟ 'ਤੇ ਆ। ਤੇ ਦੂਜਾ ਜਦੋਂ ਆਏ ਆ, ਪਾਰਕਿੰਗ ਖਾਲੀ ਜਮਾਂ, ਆਪਣੀ ਇੱਕੋ ਗੱਡੀ ਸੀ, ਮਤਲਬ ਕੋਈ ਆਉਂਦਾ ਨਹੀਂ ਜਾਂਦਾ ਨਹੀਂ ਬਾਹਲਾ। ਫਿਰ ਜਿਹਨੇ ਧਿਆਨ ਲਾਉਣਾ ਵਾ ਉਹਦੇ ਵਾਸਤੇ ਸਾਰਿਆਂ ਨਾਲੋਂ ਵਧੀਆ ਜਗ੍ਹਾ ਇਹ, ਸਾਰਿਆਂ ਨਾਲੋਂ ਵਧੀਆ ਮੈਨੂੰ ਲੱਗਦਾ New Zealand ਦੇ ਵਿੱਚ ਹੋਰ ਨਹੀਂ ਹੋਣੀ ਕੋਈ, ਹੋ ਸਕਦਾ ਹੋਰ ਵੀ ਹੋਵੇ। ਤੇ ਜਿਵੇਂ ਸੰਗਤ ਕਰਨੀ ਆ, ਚਲੋ ਆਪਾਂ ਗੁਰਦੁਆਰੇ ਜਾਂਦੇ, ਸੰਗਤ ਵੀ ਕਰਨੀ, ਸਾਰਾ ਪਾਠ ਪੂਜਾ ਗੁਰਬਾਣੀ ਪੜ੍ਹਨੀ, ਫਿਰ ਆਪਾਂ ਨੂੰ ਗੁਰਬਾਣੀ ਧਿਆਨ ਨੂੰ ਵੀ ਦੱਸਦੀ, ਧਿਆਨ ਜ਼ਰੂਰੀ ਆ, ਧਿਆਨ, ਗਿਆਨ ਤੇ ਧਿਆਨ, ਪਹਿਲਾਂ ਗਿਆਨ ਫਿਰ ਧਿਆਨ। ਤੇ ਜਿਹਨੇ ਧਿਆਨ ਲਾਉਣਾ ਉਹਦੇ ਵਾਸਤੇ ਸਾਰਿਆਂ ਨਾਲੋਂ ਵਧੀਆ ਜਗ੍ਹਾ। ਹੁਣ ਆਪਾਂ ਜਿਹੜੀ ਸਾਰਿਆਂ ਨਾਲੋਂ ਪਹਿਲਾਂ ਇਹ ਤੀਜੀ ਚੌਥੀ ਵਾਰੀ ਆਏ ਇੱਥੇ, ਤੇ ਪਹਿਲਾਂ ਆਏ ਆ ਜਦੋਂ ਇੰਨੀ ਸ਼ਾਂਤੀ ਮਿਲਦੀ ਆ, ਤੇ ਆ ਹੁਣ ਆਏ ਹੁਣ ਵੀ ਇੰਨਾ ਜ਼ਿਆਦਾ, ਮੈਨੂੰ ਲੱਗਦਾ 3 ਘੰਟੇ ਹੋ ਗਏ। ਆਇਆ ਤਾਂ ਮੈਂ ਸਾਰਾ ਬਸ ਵੇਖਣੀ ਸੀਗਾ ਵੀ ਵੀਡੀਓ ਬਣਾ ਲਈਏ, ਕਿਉਂਕਿ ਬਹੁਤ ਵਧੀਆ ਲੱਗਾ, ਮੈਂ ਤੁਹਾਨੂੰ ਵਿਖਾਈਏ। ਤਾਂ ਮੈਨੂੰ ਲੱਗਦਾ 2.5-3 ਘੰਟੇ ਇੱਥੇ ਲਾ ਤੇ ਮੈਂ। ਪਹਿਲਾਂ ਉੱਪਰ ਸਟੂਪਾ ਵਾ ਜਿਹੜਾ ਗੁੰਪਾ ਕਹਿ ਦਿੰਦੇ, ਉਹ ਵੇਖ ਕੇ ਆਏ ਆ। ਫਿਰ ਲਾਇਬ੍ਰੇਰੀ ਆ ਇੱਕ, ਉਹ ਵਿਖਾਵਾਂਗੇ, ਇੱਕ ਯੋਟ ਆ ਵਿੱਚ, ਉਹ ਵਿਖਾਇਆ ਹੋਊਗਾ ਤੁਹਾਨੂੰ, ਵਿੱਚ ਜੋੜਾਂਗੇ ਐਡਿਟ ਕਰਕੇ। ਭਾਈ ਇੱਥੇ ਸ਼ਾਂਤੀ ਇੰਨੀ ਜ਼ਿਆਦਾ ਹੈ ਕਿ ਬੋਲਣ ਨੂੰ ਆਪਣਾ ਵੀ ਵੀਡੀਓ ਬਣਾਉਣ ਨੂੰ ਮਨ ਹੀ ਨਹੀਂ ਕੀਤਾ। ਫਿਰ ਕਿਹਾ ਵੀ ਆਏ ਆ, ਚੱਲ ਥੋੜ੍ਹੀ ਬਹੁਤੀ ਬਣਾ ਲੈਂਦੇ ਆ। ਤੇ ਜਿਹੜੀ ਬਣਾਈ ਆ ਉਹਦੇ ਉੱਤੇ ਆਪਾਂ ਵੋਇਸ ਓਵਰ ਲਾਵਾਂਗੇ ਹੁਣ, ਜਿੱਦਾਂ ਦਾ ਵੀ ਲੱਗੂਗਾ ਤੁਸੀਂ ਕਬੂਲ ਕਰਿਓ। ਤੇ ਕਿਉਂਕਿ ਇੱਥੇ ਬੋਲਣ ਵਾਲਾ ਸਿਸਟਮ ਤਾਂ ਹੈ ਹੀ ਨਹੀਂ ਨਾ, ਇੰਨੀ ਜ਼ਿਆਦਾ ਸ਼ਾਂਤੀ ਆ ਬੇਹਿਸਾਬ, ਕੋਈ ਗੱਲ ਹੀ ਕੋਈ ਛੱਡ ਦਿਓ, ਗੱਲਾਂ ਹੀ ਛੱਡ ਦਿਓ। ਮੈਨੂੰ ਨਹੀਂ ਲੱਗਦਾ ਕਿਤੇ New Zealand, ਖਾਸ ਕਰਕੇ ਇਹਨਾਂ ਦੇ ਵਿਕਸਿਤ ਦੇਸ਼ਾਂ 'ਚ ਇਹਨਾਂ ਦੇ ਐਡੀ ਤੇਜ਼ ਦੌਰ ਚੱਲਦੇ ਦੇਸ਼ਾਂ ਦੇ ਵਿੱਚ ਇੰਨੀ ਸ਼ਾਂਤੀ ਵਾਲੀ ਜਗ੍ਹਾ ਹੋਊਗੀ। ਇਹ ਜਿਹੜੀ ਕੁੱਲ ਆ ਸਾਰੀ ਮੋਨੈਸਟਰੀ 144 ਕਿੱਲਿਆਂ 'ਚ ਬਣੀ ਵੀ ਆ ਤੇ ਸਾਰੇ ਮੌਂਕਸ ਜਿਹੜੇ ਰਹਿੰਦੇ ਉਹਨਾਂ ਦੇ ਆਪਦੇ ਦੇ ਛੋਟੇ ਛੋਟੇ ਘਰ ਕੈਬਨ ਜਿਹੇ ਬਣਾ ਕੇ ਰੱਖੇ ਹੋਏ, ਛੋਟੇ ਛੋਟੇ ਲੱਕੜ ਦੇ, ਉਹਦੇ ਵਿੱਚ ਰਹਿੰਦੇ, ਰੋਟੀ ਪਾਣੀ ਖਾਂਦੇ ਆ ਤੇ ਆਪਦੇ ਫੋਨ ਫਾਨ ਤੋਂ ਪਾਸੇ ਸਾਰੀ ਦੁਨੀਆ ਤੋਂ ਟੁੱਟ ਕੇ ਧਿਆਨ ਹੀ ਕਰਦੇ ਸਿਰਫ। ਉੱਥੇ ਤੁਸੀਂ ਜਾ ਨਹੀਂ ਸਕਦੇ, ਵਿੱਚ ਵਿਖਾਵਾਂਗੇ, ਉੱਥੇ ਲਿਖਿਆ ਵਾ "Monks area, do not enter." ਤੇ ਇੰਨੀ ਜ਼ਿਆਦਾ ਵਧੀਆ ਲੱਗਾ ਮੈਨੂੰ ਤਾਂ, ਇੰਨੀ ਸ਼ਾਂਤੀ ਆ। ਤੇ ਉਹ ਜਿਹੜਾ ਯੂਨਿਟ ਬਣਿਆ ਵਾ ਉਹਦੇ ਅੰਦਰ ਤੁਸੀਂ ਵੀਡੀਓ ਨਹੀਂ ਬਣਾ ਸਕਦੇ, ਉਹਨੇ ਲਿਖਿਆ ਮੋਬਾਈਲ ਫੋਨ ਆਫ ਹੀ ਕਰਕੇ ਜਾਣਾ, ਕੋਈ ਗਲਤੀ ਨਾਲ ਵੀ ਕਿਸੇ ਦੀ ਵਾਈਬ੍ਰੇਸ਼ਨ ਵੀ ਵੱਜ ਗਈ ਤੇ ਉਹਦਾ ਵੀ ਹੋ ਸਕਦਾ। ਤੇ ਆਪਾਂ ਅੰਦਰੋਂ ਉਹਦੇ ਵੀਡੀਓ ਨਹੀਂ ਬਣਾਈ, ਫੋਨ ਬੰਦ ਕਰਤੇ। ਤੇ ਇੰਨੀ ਜ਼ਿਆਦਾ ਸ਼ਾਂਤੀ ਉੱਥੇ, ਮੈਨੂੰ ਲੱਗਦਾ ਅੱਧਾ ਘੰਟਾ 40 ਮਿੰਟ ਤਾਂ ਅੰਦਰ ਹੀ ਬੈਠੇ ਰਹੇ ਇਕੱਲਾ। ਮੈਂ ਇਕੱਲਾ ਅੰਦਰ ਬੈਠਾ ਰਿਹਾ ਯੂਨਿਟ ਦੇ ਅੰਦਰ। ਫਿਰ ਸਟੂਪਾ ਵੇਖਣ ਗਏ, ਮੀਂਹ ਪੈਂਦਾ, ਉੱਥੇ ਘੱਟ ਟਾਈਮ ਬੈਠੇ ਆ। ਤੇ ਲਾਇਬ੍ਰੇਰੀ 'ਚ ਕਿਤਾਬਾਂ ਥੋੜ੍ਹੀਆਂ ਬਹੁਤੀਆਂ ਪੜ੍ਹੀਆਂ। ਤੇ ਇੱਕ ਜਿਹੜੀ ਚੀਜ਼ ਤੁਹਾਨੂੰ ਵਿਖਾਈ ਹੋਊਗੀ ਵੀ ਇਹ ਪਿਆਰ ਸਾਰੇ ਧਰਮ ਹੀ ਸਿਖਾਉਂਦੇ ਆ, ਇਕੱਲਾ ਕੋਈ ਇੱਕ ਨਹੀਂ, ਸਾਰੇ ਧਰਮਾਂ ਨੇ ਪਿਆਰ ਸਿਖਾਇਆ। ਪਰ ਆਪਣੇ ਚਲੋ ਵਾਦ ਵਿਵਾਦ 'ਚ ਪੈ ਜਾਂਦੇ ਆ। ਉਹ ਜਿਹੜਾ ਉੱਥੇ ਵਿੱਚ ਵਿਖਾਇਆ ਹੋਊਗਾ ਤੁਹਾਨੂੰ, ਇੱਕ ਉਹਦੇ ਵਿੱਚ ਲਿਖਿਆ ਵਾ ਅਦਰ ਰਿਲੀਜਨ ਬੁੱਕਸ, ਕੋਈ ਇੱਦਾਂ ਕਰਕੇ ਲਿਖਿਆ ਵੀ ਬਾਕੀ ਧਰਮਾਂ ਦੀਆਂ ਕਿਤਾਬਾਂ। ਤੇ ਉਹ ਜਿਹੜਾ ਵਾ ਉਹਦੇ ਵਿੱਚ ਸਾਰੇ ਧਰਮਾਂ ਦੀਆਂ ਉਹਦੇ ਜ਼ਿਆਦਾਤਰ ਪਈਆਂ, ਕਈ ਧਰਮਾਂ ਦੀਆਂ ਜਿਹੜੀਆਂ, ਇੱਕ ਲਿਖਿਆ ਜੀਸਸ ਲਿਵਡ ਇਨ ਇੰਡੀਆ ਤੇ ਭਗਵਤ ਗੀਤਾ ਵੀ ਸ਼ਾਇਦ ਮੈਨੂੰ ਲੱਗਦਾ ਪਈ ਸੀ, ਵਾਹਵਾ ਪਏ ਸੀ ਵੱਖਰੇ ਵੱਖਰੇ। ਇਹ ਤੋਂ ਇਹ ਆ ਵੀ ਪਿਆਰ ਆ, ਇਹਨਾਂ ਨੇ ਇਹ ਨਹੀਂ ਵੇਖਿਆ ਵੀ ਸਾਡਾ ਹੀ ਇਕੱਲਾ, ਉਹਨਾਂ ਨੇ ਇਹ ਆ ਵੀ ਜਿਹੜਾ ਮਰਜ਼ੀ ਤੁਸੀਂ ਪੜ੍ਹੋ ਤੇ ਹਰੇਕ ਧਰਮ ਨੇ ਧਿਆਨ ਹੀ ਸਿਖਾਇਆ। ਕਿਸੇ ਵੀ ਧਰਮ 'ਚ ਤੁਸੀਂ ਚੱਲ ਜਾਓਗੇ, ਧਿਆਨ ਲਾਉਣਾ, ਮੈਡੀਟੇਸ਼ਨ ਜਿਹੜੀ ਉਹ ਹੈਗੀ ਆ, ਜਦੋਂ ਤੁਸੀਂ ਧਰਮ ਦੇ ਚੱਲੋਗੇ ਰਾਹ 'ਤੇ। ਤੇ ਉਹ ਧਰਮ ਦੇ ਵਿੱਚ ਇਹਨਾਂ ਨੇ ਫਿਰ ਉਹਨੂੰ ਮੁੱਖ ਰੱਖਦੇ ਉਹ ਕਿਤਾਬਾਂ ਵੀ ਰੱਖੀਆਂ ਵੀ ਤੁਸੀਂ ਪੜ੍ਹੋ, ਚੱਲੋ, ਕਿਤੇ ਵੀ ਚੱਲੋ, ਚੱਲੋ ਸਹੀ ਇਹ ਰਾਹ 'ਤੇ, ਇਹ ਮਾਰਗ ਚੱਲਣਾ ਜ਼ਰੂਰੀ ਹੈ। ਤੇ ਬਹੁਤ ਸੋਹਣਾ ਲੱਗਾ ਵਾ। ਤੁਸੀਂ ਵੀ ਜੇ ਕਿਤੇ ਆਏ ਜ਼ਰੂਰ ਆਉਣਾ ਚਾਹੀਦਾ ਤੇ ਇੱਥੇ ਸ਼ਾਂਤੀ ਨਾਲ ਪਰਿਵਾਰ ਨਾਲ ਆਇਓ, ਜਮਾਂ ਚੁੱਪ ਕਰਕੇ ਬਸ ਸ਼ਾਂਤ ਰਹਿ ਕੇ ਗੇੜਾ ਦਿਓ, ਐ ਆਨੰਦ ਵੱਜਦਾ ਫੁੱਲ। ਤੇ ਆਹ ਪਾਰਕਿੰਗ 'ਚ ਕੋਈ ਨਹੀਂ, ਤੁਹਾਨੂੰ ਵਿਖਾਈ ਹੋਊਗੀ, ਇਕੱਲੀ ਆਪਣੀ ਗੱਡੀ ਖੜ੍ਹੀ ਆ। ਇੰਨਾ ਨਜ਼ਾਰਾ ਆਉਂਦਾ ਵਾ ਕਿਤੇ, ਆਨੰਦ ਵੱਜਦਾ ਪਰਮਾਤਮਾ ਦੀ ਕਿਰਪਾ ਨਾਲ। ਜੇ ਕਿਸੇ ਨੇ ਵੀ ਭਗਤੀ ਕਰਨੀ ਆ, ਸਾਧੂ ਸੰਤ, ਵੈਸੇ ਚਲੋ ਹੋਰ ਆਪਣੀਆਂ ਵੀ ਜਗ੍ਹਾ ਵਾ ਸਾਰੀਆਂ, ਤੇ ਇੱਦਾਂ ਦੀਆਂ ਜਗ੍ਹਾ ਜ਼ਰੂਰ ਬਣਾਉਣੀਆਂ ਚਾਹੀਦੀਆਂ ਆਪਾਂ ਨੂੰ ਨਾ। ਸਾਰੇ ਇੰਡੀਆ ਤਾਂ ਹੈਗੀਆਂ ਚਲੋ ਆਪਣੇ, ਮੈਨੂੰ ਲੱਗਦਾ ਸ਼ਾਇਦ ਆਪਣੇ ਵੀ ਬਣਾਉਣੀਆਂ ਚਾਹੀਦੀਆਂ, ਜਿੱਦਾਂ ਥੋੜ੍ਹਾ ਭਾਵੇਂ ਥੋੜ੍ਹੀ ਜਗ੍ਹਾ 'ਚ ਬਣਨ ਤੇ ਆਪਣੇ ਸਲਾਹ ਮਸ਼ਵਰੇ ਨਾਲ ਜੋ ਵੀ ਆਪਣਾ ਕਰੇ ਮਸ਼ਵਰਾ ਕਰਕੇ ਬਣਨ ਤੇ ਜ਼ਰੂਰ ਬਣਾਉਣੀਆਂ ਚਾਹੀਦੀਆਂ। ਪਰ ਆਪਣੇ ਥੋੜ੍ਹਾ ਜਿਹਾ ਫਿਰ ਹੋਰ ਸਿਸਟਮ ਵੀ ਕਈਆਂ ਦੇ ਵਿੱਚ ਵਿੱਚ ਚੱਲ ਪੈਂਦਾ ਵੀ ਜਿਹੜਾ ਉਹ ਤੁਹਾਨੂੰ ਪਤਾ ਹੀ ਆਪਾਂ ਇਹ 'ਚ ਵਿਵਾਦਾਂ 'ਚ ਤਾਂ ਪੈਣਾ ਨਹੀਂ ਗਾ। ਚਲੋ ਬਾਕੀ ਜਿਹਨੂੰ ਜਿਹਨੂੰ ਪਤਾ ਉਹ ਲਿਖੋ, ਪਰ ਬਹੁਤ ਸੋਹਣਾ ਲੱਗਾ। ਜੇ ਮੇਰਾ ਵੀਰ ਕੋਈ ਵੀ ਆਉਂਦਾ ਤੇ ਇੱਥੇ ਜ਼ਰੂਰ ਇੱਕ ਵਾਰੀ ਆ ਕੇ ਜਾਇਓ, ਇੰਨਾ ਜ਼ਿਆਦਾ ਆਨੰਦ ਆਉਂਦਾ ਪਰਮਾਤਮਾ ਦੀ ਕਿਰਪਾ ਨਾਲ ਨਾ। ਇੱਥੇ ਬੰਦਾ ਅੰਦਰ ਹੀ ਸਿਮਰਨ ਕਰੀ ਜਾਵੇ, ਬਾਣੀ ਪੜ੍ਹ ਲਓ, ਜੋ ਮਰਜ਼ੀ ਕਰ ਲਓ, ਬਸ ਸ਼ਾਂਤ।
ਨਾ ਤੁਹਾਨੂੰ ਆਵਾਜ਼ ਸੁਣੂਗੀ, ਉਹ ਪੰਛੀਆਂ ਦੀ ਸੁਣ ਪਊ, ਕੁਦਰਤੀ ਆਵਾਜ਼ਾਂ ਜੇ ਹੋਣਗੀਆਂ ਉਹ ਸੁਣਨਗੀਆਂ ਪੰਛੀਆਂ। ਜੰਗਲ ਆ, ਕਿਉਂਕਿ ਜੰਗਲ ਬਣਾਇਆ ਇਹਨਾਂ ਨੇ ਸਾਰਾ। ਫਿਰ ਭੇਡਾਂ ਤੁਹਾਨੂੰ ਵਿਖਾਵਾਂਗੇ, ਸ਼ਾਇਦ ਵਿੱਚ ਵੀਡੀਓ ਬਣਾਈ ਕਿ ਨਹੀਂ ਮੈਨੂੰ ਯਾਦ ਨਹੀਂ ਪੂਰਾ। ਭੇਡਾਂ ਦੇ ਉੱਤੇ ਉੱਨ ਨਹੀਂ ਲਾਈ ਇਹਨਾਂ ਨੇ, ਕੁਦਰਤੀ ਜਿੱਦਾਂ ਰਹਿੰਦੀਆਂ ਰਹਿਣ ਤੀਆਂ। ਪੰਜ ਸੱਤ ਭੇਡਾਂ ਫਿਰਦੀਆਂ ਸੀ, ਸਾਰੀਆਂ ਉੱਦਾਂ ਹੀ ਆ। ਤੇ ਵੀ ਫੁੱਲ ਨਜ਼ਾਰਾ, ਕੋਈ ਸ਼ੱਕ ਨਹੀਂ। ਤੇ ਆ ਕੇ ਜ਼ਰੂਰ ਇੱਥੇ ਜਾਇਓ। ਜਿਹੜਾ ਵੀ ਮੇਰਾ ਵੀਰ ਆਕਲੈਂਡ ਰਹਿੰਦਾ ਜਾਂ ਨਿਊਜ਼ੀਲੈਂਡ ਘੁੰਮਣ ਫਿਰਨ ਵੀ ਆਉਂਦਾ, ਇਹ ਜਗ੍ਹਾ ਤਾਂ ਜ਼ਰੂਰ ਆ ਕੇ ਜਾਇਓ। ਜਿਹੜਾ ਹੈਗਾ ਇਹ ਅੰਦਰ ਦੇ ਯਾਨੀ ਕਿ ਧਿਆਨ ਵਾਲੇ ਪਾਸੇ ਥੋੜ੍ਹਾ ਜਿਹਾ ਇਹ ਪਾਸੇ ਮੰਨਦਾ ਨਾ ਜ਼ਿਆਦੇ, ਜ਼ਰੂਰ ਇੱਥੇ ਗੇੜਾ ਕੱਢ ਕੇ ਜਾਇਓ। ਇੰਨੀ ਸ਼ਾਂਤੀ ਆ, ਦੁਪਹਿਰ ਦੇ ਟਾਈਮ ਆਇਓ ਤੇ ਬਹੁਤ ਵਧੀਆ ਲੱਗੂਗਾ। ਹੁਣ ਆਪਾਂ ਚੱਲਦੇ ਹਾਂ ਅੱਗੇ, ਫਿਰ ਤੁਹਾਨੂੰ ਵਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਆਪਣਾ ਜਿਹੜਾ ਨੇੜੇ ਹੀ ਬਣਿਆ ਨਾਲ ਹੀ। ਉਹ ਵੀ ਬੰਬੇ ਹਿੱਲ ਆ, ਇਹ ਵੀ ਬੰਬੇ ਹਿੱਲ ਆ। ਉਹ ਵੀ ਬਹੁਤ ਸੋਹਣਾ ਸਥਾਨ ਆਪਣਾ ਬਣਾਇਆ ਜਿਹੜਾ ਬੰਬੇ ਹਿੱਲ, ਉਹ 'ਚ ਵੀ ਕੋਈ ਸ਼ੱਕ ਨਹੀਂ, ਖੇਤਾਂ ਦੇ ਵਿੱਚ ਆ। ਉਹਦੇ ਵੀ ਸੁਬਾਹ ਸ਼ਾਮ ਜ਼ਿਆਦਾ ਸੰਗਤ ਹੁੰਦੀ ਆ ਜਾਂ ਸ਼ਨੀ ਐਤਵਾਰ ਨੂੰ ਜ਼ਿਆਦਾ ਹੁੰਦੀ ਆ। ਤੇ ਬਾਕੀ ਟਾਈਮ ਜਿਵੇਂ ਦੁਪਹਿਰੇ ਜਾਓ, ਸ਼ਾਮ ਨੂੰ ਜਾਓ ਤੇ ਬਹੁਤ ਜਿਵੇਂ ਕੁਆਇਟ, ਸੰਗਤ ਘੱਟ ਹੁੰਦੀ ਆ। ਕੋਈ ਮੱਥਾ ਟੇਕਣ ਵੀਰ ਭਰਾ ਜਾਂਦਾ ਹੁੰਦਾ ਆ ਜਾਂਦਾ। ਉੱਥੇ ਵੀ ਤੁਸੀਂ ਜੇ ਕਰਨਾ ਆਪਦਾ ਧਿਆਨ ਲਾਉਣਾ, ਬਹੁਤ ਸੋਹਣਾ ਉਹ ਵੀ ਸਥਾਨ ਬਹੁਤ ਜ਼ਿਆਦਾ। ਤੇ ਆਪਾਂ ਹੁਣ ਉੱਥੇ ਚੱਲਦੇ ਗੁਰਦੁਆਰਾ ਸਾਹਿਬ ਵਿਖਾਉਂਦੇ ਤੁਹਾਨੂੰ। ਮੀਂਹ ਦਾ ਮੌਸਮ ਹੈ ਤੇ ਬੱਦਲਵਾਈ ਹੋਈ ਸੀਗੀ ਤੇ ਜਦੋਂ ਤੁਰੇ ਆ ਤੇ ਹੁਣ ਮੀਂਹ ਦਾ ਮੌਸਮ ਹੋ ਗਿਆ। ਤੇ ਵੇਖਦੇ ਅੱਗੇ ਚੱਲ ਕੇ ਤੁਹਾਨੂੰ ਵਿਖਾਉਂਦੇ ਆ ਉੱਥੇ ਆਪਣਾ ਬੰਬੇ ਹਿੱਲ। ਹਾਂਜੀ, ਆਹ ਵਾ ਜਿਹੜਾ ਮੇਨ ਬੰਬੇ ਟਾਊਨ। ਇਹ ਬਸ ਥੋੜ੍ਹੇ ਜਿਹੇ ਘਰ ਆ ਇੱਥੇ, ਇੱਕ ਆ ਸਕੂਲ ਆ ਤੇ 50 ਦੀ ਜ਼ੋਨ ਆ ਇੱਥੇ। ਤੇ ਬਸ ਇੰਨਾ ਕੀ ਆ, ਬੰਬੇ ਜਿਹੜਾ ਮੇਨ ਟਾਊਨ ਆ, ਬੰਬੇ ਹਿੱਲ ਆ। ਇਹਦੇ ਇੱਕ ਪਾਸੇ ਮਨਿਸਟਰੀ ਆ, ਦੂਜੇ ਪਾਸੇ ਗੁਰਦੁਆਰਾ ਸਾਹਿਬ ਆਪਣਾ ਜਿਹੜਾ ਬੰਬੇ ਹਿੱਲ ਆ। ਆਹ ਬੰਬੇ ਸਕੂਲ ਆ ਜਿਹੜਾ ਇੱਧਰਲੇ ਵੇਖ ਲੈ। ਆਹ ਵਾ ਜਿਹੜਾ ਬੰਬੇ ਟੈਨਿਸ ਕਲੱਬ ਤੇ ਇੱਥੇ ਬਣਿਆ ਗਰਾਊਂਡ ਬਹੁਤ ਵੱਡਾ। Sorry, no dogs allowed. Rugby ਦਾ ਕਲੱਬ ਤੇ ਆਹ ਗਰਾਊਂਡ ਆ, ਇੱਥੇ ਮੇਲਾ ਵੀ ਲੱਗਦਾ, ਪਰਲੇ ਪਾਸੇ ਵੀ ਆ। ਤੇ ਆਹ ਸਾਰਾ ਸਿਸਟਮ ਇੱਥੋਂ ਦਾ। ਮੀਂਹ ਦਾ ਮੌਸਮ ਹੈ। ਤੇ ਆਹ ਜਿਹੜੇ ਸਪਾਂਸਰ ਕਰਦੇ ਇੱਥੇ ਆਪਣਾ, ਪਿੱਛੇ ਜੇ ਟਰੱਕ ਸ਼ੋਅ ਲੱਗਾ ਸੀ, ਡੈਫ ਕੈਨਵਰਥ ਸਾਊਥ ਪੈਕ, ਇਹ ਸਪਾਂਸਰ ਆ ਇਹਨਾਂ ਦੇ। ਆਹ ਇੱਥੋਂ ਦਾ ਮੀਂਹ ਦਾ ਮੌਸਮ ਤੇ ਉਹ ਪਰਲੇ ਪਾਸੇ ਇੱਕ ਵਿਊ, ਬਹੁਤ ਸੋਹਣਾ ਵਿਊ। ਇਹ ਜਿਹੜੀ ਬੰਬੇ ਦਾ ਇਤਿਹਾਸ ਆ, ਇਹ ਹੈਗਾ ਵਾ ਇੱਕ ਸ਼ਿਪ ਸੀਗਾ ਬੰਬੇ ਨਾਂ ਦਾ, ਉਹਦਾ ਸ਼ਿਪ ਦਾ, ਸਮੁੰਦਰੀ ਜਹਾਜ਼ ਦਾ ਨਾਂ ਹੀ ਬੰਬੇ ਸੀਗਾ। ਤੇ ਉਹ 'ਤੇ ਜਿਹੜੇ ਲੋਕੀ ਆਏ ਸੀ, ਉਹ ਸਾਰੇ ਸੈਟਲ ਇੱਥੇ ਹੋਏ ਆ, ਆਹ ਸ਼ਹਿਰ ਦੇ ਵਿੱਚ, ਆਹ ਟਾਊਨ 'ਚ। ਤੇ ਪਹਿਲਾਂ ਇਹਦਾ ਨਾਂ ਵਿਲੀਅਮ ਕਰਕੇ, ਵਿਲੀਅਮ ਕੁਛ ਸੀਗਾ। ਤੇ ਫਿਰ ਜਦੋਂ ਉਹਨਾਂ ਦੇ ਸੈਟਲ ਹੋਣ ਕਰਕੇ ਇੱਥੇ ਇਹਦਾ ਨਾਂ ਬੰਬੇ ਪੈ ਗਿਆ। ਤੇ ਉਹ ਸਾਰੇ ਇੰਡੀਅਨ ਸੀ, ਅਰਲੀ ਸੈਟਲਮੈਂਟ ਜਿਹੜੇ ਸਾਰੇ ਇੰਡੀਅਨਾਂ ਦੀ ਸੀਗੀ, ਯਾਨੀ ਕਿ 20ਵੀਂ ਸਦੀ ਦੇ ਸ਼ੁਰੂ 'ਚ, ਉਹ ਇੱਥੋਂ ਦੀ ਸੀਗੀ, ਬੰਬੇ ਹਿੱਲ ਦੀ। ਤੇ ਤਾਂ ਕਰਕੇ ਇਹਦਾ ਨਾਂ ਬੰਬੇ ਪੈ ਗਿਆ। ਹੁਣ ਫਿਰ ਸਾਰੀਆਂ ਕਮਿਊਨਿਟੀਆਂ ਇੱਥੇ ਰਹਿੰਦੀਆਂ, ਪਰ ਪਹਿਲੀਆਂ ਜਦੋਂ ਇੰਡੀਅਨ ਬੰਬੇ ਸ਼ਿਪ ਆਇਆ, ਆਪਣੇ ਇੰਡੀਅਨਾਂ ਦੀ ਸੈਟਲਮੈਂਟ 20ਵੀਂ ਸਦੀ ਦੇ ਸ਼ੁਰੂਆਤ 'ਚ ਉਹ ਇੱਥੇ ਸੀਗੀ। ਇਹ ਗੂਗਲ ਤੇ ਲਿਖਿਆ ਮਿਲਦਾ ਵਾ। ਤੇ ਆ ਇੱਥੋਂ ਦਾ ਵਿਊ ਇੱਕ ਹੋਰ, ਤੇ ਚੱਲਦੇ ਆਪਾਂ ਅੱਗੇ। ਆ ਪਹੁੰਚ ਗਏ ਆਪਾਂ ਸ੍ਰੀ ਗੁਰੂ ਰਵਿਦਾਸ ਟੈਂਪਲ। ਇਹ ਗੁਰਦੁਆਰਾ ਸਾਹਿਬ ਆ, ਮੀਂਹ ਦਾ ਮੌਸਮ ਹੈ ਤੇ ਚੱਲਦੇ ਅੰਦਰ ਆਪਾਂ।
ਆ ਬਾਹਰ ਦਾ ਮਾਹੌਲ ਇਦਾਂ ਤੁਸੀਂ ਦੇਖ ਸਕਦੇ ਆ। ਮੀਂਹ ਪਈ ਜਾਂਦਾ ਬਾਕੀ, ਤੇ ਮੀਂਹ ਕਰਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ, ਨਹੀਂ ਤਾਂ ਵਿਖਾਉਣਾ ਤਾਂ ਬਹੁਤ ਕੁਛ ਆ ਅਜੇ ਹੋਰ ਵੀ।
ਹਾਂਜੀ, ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਵਿਖਾਇਆ ਵਾ ਬੰਬੇ ਹਿੱਲ ਦਾ ਗੁਰਦੁਆਰਾ ਸਾਹਿਬ ਤੇ ਮਨਿਸਟਰੀ। ਕਿਆ ਮਨਿਸਟਰੀ ਵਾਲਾ ਦਾ ਕਿਆ ਵਾ, ਇਦੋਂ ਬਾਅਦ ਜੋ ਤੁਹਾਨੂੰ ਬਾਹਲਾ ਕੋ ਵਿਖਾਉਣਾ ਤਾਂ ਕਈ ਕੁਛ ਸੀਗਾ। ਇੱਕ ਓਲਿਵ ਸਟੇਟ ਸੀਗੀ, ਉਹ ਰਹਿ ਗਈ, ਤੇ ਹੋਰ ਵੀ ਸ਼ਾਇਦ ਇੱਕ ਦੋ ਚੀਜ਼ਾਂ ਸੀਗੀਆਂ ਤੇ ਉਹ, ਪਰ ਮਨਿਸਟਰੀ ਇੰਨੀ ਜ਼ਿਆਦਾ ਵਧੀਆ, ਇੰਨੀ ਸ਼ਾਂਤਮਈ, ਉੱਥੇ ਟਾਈਮ ਬਹੁਤ ਜ਼ਿਆਦਾ ਲੱਗ ਗਿਆ। ਤੇ ਉਹ ਤੋਂ ਬਾਅਦ ਇੱਕ ਮਨ ਸ਼ਾਂਤ ਹੋ ਜਾਂਦਾ ਬੰਦੇ ਦਾ ਉਹਨਾਂ ਟਾਈਮ। ਤੇ ਬਹੁਤ ਸੋਹਣੀ ਵੀਡੀਓ ਬਣੀ ਆ ਜਿਹੜੀ ਮੇਰੇ ਹਿਸਾਬ ਨਾਲ। ਤੁਹਾਨੂੰ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਫਿਰ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਤੁਹਾਨੂੰ ਨਿਊਜ਼ੀਲੈਂਡ ਤੇ ਵਿਖਾਵਾਂਗੇ ਤੇ ਫਿਰ ਟੂਰ ਵੀ ਕੱਢਾਂਗੇ ਜੇ ਤੁਹਾਡੀ ਸਪੋਰਟ ਰਹੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।